ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੋਕੇਸ਼ਨ ਤੇ ਜ਼ਮੀਨ ਲੈ ਕੇ ਆਏ ਹਾਂ ਜੀ। ਟੋਟਲ 3 ਕਿੱਲੇ ਜ਼ਮੀਨ ਵਿਕਾਊ ਹੈ ਜੀ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਆਪਣੀ ਕੋਈ ਵੀ ਚੀਜ਼ ਸੇਲ ਕਰਨਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਤੁਸੀਂ WhatsApp number note ਕਰ ਲਓ ਜੀ, 9877988446, 9877988446 ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਤੇ ਚਲਾ ਦਿੱਤੀ ਜਾਊਗੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਵੀ ਦੱਸਿਆ ਸੀ ਕਿ 3 ਕਿੱਲੇ ਜ਼ਮੀਨ ਵਿਕਾਊ ਹੈ ਜੀ। ਸਵਾ ਕਿੱਲਾ ਫਰੰਟ ਹੈ ਜੀ ਮੇਨ ਹਾਈਵੇ ਦਾ, ਮਲੋਟ ਤੋਂ ਲੰਬੀ ਨੂੰ ਜਾਂਦਿਆਂ ਨੂੰ। ਜਿਹੜੀਆਂ ਦੋ ਨਹਿਰਾਂ ਆਉਂਦੀਆਂ ਨੇ ਜੀ, ਨਹਿਰਾਂ ਪਾਰ ਕਰਕੇ ਖੱਬੇ ਹੱਥ ਹੈ ਜੀ। ਇਹ ਜ਼ਮੀਨ ਵਿਹਲੀ ਪਈ ਹੈ ਜੀ, ਕਿਉਂਕਿ ਸਕੂਲ ਦੇ ਗਰਾਊਂਡ ਵਾਸਤੇ ਇਹ ਜ਼ਮੀਨ ਵਰਤੀ ਜਾਂਦੀ ਸੀ। ਤਕਸੀਮ ਟੱਕ ਹੈ ਜੀ, ਮਲੋਟ ਤੋਂ ਡੱਬਵਾਲੀ ਹਾਈਵੇ ਦੇ ਉੱਪਰ ਹੈ ਜੀ। ਨਹਿਰ ਦਾ ਪਾਣੀ ਦੀ ਵਾਰੀ ਲੱਗਦੀ ਹੈ ਜੀ। ਚੰਨੂ ਪਿੰਡ ਦਾ ਰਕਬਾ ਇਹ, ਬਾਦਲ ਪਿੰਡ ਤੋਂ ਪਹਿਲਾ। ਰੇਟ ਹੈ ਜੀ ਇਹ ਮੌਕੇ ਤੇ ਦੱਸਿਆ ਜਾਊਗਾ। ਜਿਹੜਾ ਰੇਟ ਹੈ ਉਹ ਵੀਰ ਮੌਕੇ ਤੇ ਦੱਸਣਗੇ ਜੀ। ਤੇ ਵਧੀਆ ਜ਼ਮੀਨ ਹੈ ਜੀ, ਪੂਰੀ ਟੌਪ ਦੀ ਜ਼ਮੀਨ ਹੈ ਤੇ ਤਕਸੀਮ ਟੱਕ ਹੈ ਜੀ। ਤੇ ਨੰਬਰ ਵੀਰ ਦੇ ਦੋ ਨੇ, ਇੱਕ ਇੰਡੀਆ ਦਾ, ਇੱਕ ਬਾਹਰ ਦਾ। ਕੈਨੇਡਾ ਦਾ ਨੰਬਰ ਹੈ ਜੀ +1 437 987 7299। ਦੂਜੇ ਨੰਬਰ ਇੰਡੀਆ ਦਾ ਜੀ 90568 19932। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜ਼ਮੀਨ ਹੈ ਜਿਹੜੀ ਇਸ ਵੀਰ ਦੀ, ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਜੇਕਰ 1 ਲੱਖ ਤੋਂ ਲੈ ਕੇ 40,000 ਦੀਆਂ ਜ਼ਮੀਨਾਂ ਦੇਖਣਾ ਚਾਹੁੰਦੇ ਹੋ ਤਾਂ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।